ਜ਼ਿਮੀਂਦਾਰ ਆ ਜਿਹੜੇ ਹੁਣ ਆਹ ਪੂਰੀ ਕੱਢਣ ਵਾਲੀ ਆ। ਹੋਰ ਯਾਰ।
ਇਹ ਪੱਟਦੇ ਨਹੀਂ ਹੈਗੇ?
ਇਹਨੇ ਖਰਾਬ ਕਰ ਦੇਣੀ।
ਇਹ ਨਾ ਇੱਥੇ ਵਿੱਚ ਪਾ ਦੇਣਾ।
ਇੰਨੇ ਨਹੀਂ, ਇਹਨੇ ਪੱਤ ਖਰਾਬ ਕਰ ਦੇਣੀ, ਮਤਲਬ ਕਹਿਣ ਦਾ।
ਆ ਜਾ, ਕੋਲ ਆ ਜਾ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਆਏ ਹਾਂ ਬੇਲਣੇ ਤੇ, ਤਾਂ ਮੈਂ ਕਿਹਾ ਦਿਖਾਈਏ ਤੁਹਾਨੂੰ ਕਿੱਦਾਂ ਇਹ ਗੁੜ ਬਣਦਾ। ਆਹ ਗੰਨਾ ਆ ਗਿਆ ਆ, ਤੇ ਆਹ ਹੈਗਾ ਬੇਲਣਾ। ਇਹਦੇ ਵਿੱਚ ਇਹਨੂੰ ਲਾ ਕੇ ਗੰਨੇ ਦੇ ਵਿੱਚ ਤੋਂ ਰਸ ਜਾਂਦੀ ਉਹਦੇ ਵਿੱਚ, ਉਹ ਸਾਹਮਣੇ ਰਸ ਦਿਖਾ ਕਿੱਥੇ ਗਈ।
ਰਸ ਵਿੱਚ ਨੂੰ, ਹਾਂ, ਡਰੰਮ ਚ।
ਆਉਂਦਾ ਕਿੱਥੋਂ ਗੰਨਾ ਭਾਜੀ?
ਇਹ ਵਾਲੇ ਖੇਤਾਂ ਚ ਲਿਆ, ਨਹੀਂ ਪਤਾ ਨਹੀਂ।
ਨਹੀਂ, ਮੈਂ ਕਿਹਾ ਪੰਜਾਬ ਚੋਂ ਆਉਂਦਾ, ਪਰ ਬਾਹਰੋਂ ਆਉਂਦਾ?
ਆਪਣਾ ਬਾਹਰਲਾ ਤਾਂ ਕੋਈ ਵੀ ਨਹੀਂ।
ਓਕੇ।
ਅੱਗੇ ਦਾ ਜਾਂ ਅੰਦਰ ਪੱਟੀਆਂ ਦਿਖਾ ਲਿਆ।
ਆ ਜਾ ਅੰਦਰ ਆ ਜਾ। ਵਿੱਚ ਆਵਾਜ਼ ਆਈ ਜਾਂਦੀ ਹੈ। ਇਹ ਚ ਪਾਉਂਦੇ ਆ। ਇਹ ਚ ਪਾਉਂਦੇ ਰਸ। ਇਹ ਪਹਿਲਾ ਨੰਬਰ 1 ਵਾ ਤੇ ਫਿਰ ਨੰਬਰ 2 ਇਹ ਚ ਆ ਚ ਜਾਂਦੀ।
ਉਹ ਉੱਪਰ ਹੈ ਜੀ ਮੈਲ।
ਉਹ ਹੈਗੇ ਬੌਸ ਜਿਨ੍ਹਾਂ ਦਾ ਬੇਲਣਾ।
ਇਹ ਮੈਲ ਵਾ ਜਿਹੜਾ ਨਾ ਕੱਢਦੇ ਨੇ।
ਓਕੇ, ਤੇ ਉਹ ਦੇਖ ਲਾ, ਉਹਦੇ ਵਿੱਚ ਗਈ ਆ।
ਥੋੜ੍ਹੀ ਬਹੁਤੀ ਰਹਿੰਦੀ, ਉਹ ਚ ਜਾ ਕੇ ਨਿਕਲਣੀ ਲਾਸਟ।
ਉਹ ਦੇਖ ਲਾ, ਅੱਗੇ ਜਾ ਕੇ ਬਣਾ ਦੇ।
ਉਹ ਤੋਂ ਬਾਅਦ ਆਉਣਾ ਵਿੱਚ।
ਅੰਕਲ ਦਿਖਾ ਦੇ ਮਾੜਾ ਜਿਹਾ ਜਿਹੜਾ ਬੌਸ ਵਾ।
ਹਾਂ, ਇਹ ਹੈਗਾ ਜੀ ਮਹਿੰਦਰ ਸਿੰਘ, ਪਿੰਡ ਨੰਦਣ ਹੈ।
ਆ ਇੱਧਰ ਉਹਨਾਂ ਦਾ ਮੁੰਡਾ ਕੰਮ ਉੱਤੇ ਫਾਈਨਲ ਟੱਚ ਇਹ ਦਿੰਦਾ। ਸਾਬੀ।
ਸਾਬੀ ਨੰਦਣ।
ਉਹ ਪਰੇ ਅੰਕਲ ਕੈਸ਼ੀਅਰ ਕਿੱਥੇ ਗਏ? ਕੈਸ਼ੀਅਰ। ਅੱਛਾ, ਇੱਧਰ ਆ ਗਿਆ ਅੰਕਲ।
ਇਹ ਤਾਂ ਬਣ ਕੇ ਰੈਡੀ ਹੋ ਗਿਆ, ਤੁਲਦਾ ਫੇਰ ਇੱਥੇ।
ਕੀ ਕਰੀ ਜਾਂਦਾ ਜੋਰੇ?
ਕਣਕ ਬੀਜਣ ਆਉਣਾ, ਵਾਹੁਣ ਆਉਣਾ।
ਆ ਅੰਕਲ ਲਾ ਰਹੇ ਆ।
ਤਿੰਨ ਬਜਾਏ ਬਜਾਏ ਨਾ, ਉਹਨਾਂ ਦੇ ਇਹ ਏਦਾਂ ਇੱਧਰ ਨੂੰ ਮੁੰਡ।
ਸਵੇਰੇ ਆ ਜਾਣਾ ਮੈਂ।
ਤੇ ਉਹਦੀਆਂ ਫੜੀਆਂ ਜਿਹੜੀਆਂ ਉੱਤੇ ਰੱਖਣੀਆਂ ਪੱਲੀ ਦੇ। ਚੱਲ ਕੋਈ ਗੱਲ ਨਹੀਂ, ਤੁਸੀਂ ਉੱਤੇ
ਆਹ ਮੁੰਡਾ ਫੁੱਟਬਾਲ ਦਾ ਪਲੇਅਰ ਆ।
ਲੈ ਕੇ ਆਉਂਦੇ ਦੋ ਤਿੰਨ ਪੱਲੀਆਂ ਹੋਰ।
ਆਹ ਦੇਖੋ, ਗੁੜ ਤਿਆਰ ਹੋ ਗਿਆ ਇੱਥੇ।
ਜਾਂ ਫਿਰ ਸਵੇਰੇ ਸਵੇਰੇ ਆ ਜਾ।
ਆਏ ਆ।
ਵੱਡੀ ਆ ਫੈਕਟਰੀ ਵੀ ਵੱਡੀ ਪਰ ਇਹ ਪੱਛੀਆਂ ਦੇ।
ਹਾਂ।
ਨਹਾਉਣ ਧੋਣ ਲਈ ਬਣਾ
ਲੈ 12 ਵਜੇ ਇੱਕ ਵਜੇ ਮੈਂ ਭੇਜ
ਦੋ ਆ ਕੜਾਹੇ, ਇੱਕ ਪਿੱਛੇ ਵੀ ਲਾਏ ਆ। ਆਹ ਸਾਰਾ ਪਿੱਛੇ ਕੰਮ ਚੱਲ ਰਿਹਾ। ਇੱਧਰ ਰੱਖਿਆ ਜੀ ਇਹਨਾਂ ਨੇ ਆਹ ਖੇਤ 'ਚ ਫੇਰ ਸੁੱਟ ਦਿੰਦੇ ਆ ਸਾਰਾ ਵੇਸਟ। ਫੇਰ ਇਹ ਸਾਰਾ ਕੰਮ ਆਉਂਦਾ ਅੱਗ ਬਾਲਣ ਦੇ, ਕਿਉਂਕਿ ਮਿੱਠਾ ਹੁੰਦਾ ਨਾ, ਅੱਗ ਲੱਗਦੀ ਮਿੰਟੋ ਮਿੰਟ ਹੀ ਇਹਨਾਂ। ਆਹ ਦੇਖੋ, ਛੰਨ ਪਾਈ ਆ ਵੱਡੀ, ਪੂਰਾ ਵਧੀਆ ਮਾਹੌਲ ਬਣਾਇਆ ਇੱਥੇ। ਇਹ ਸਾਡੇ ਪਿੰਡ ਦੇ ਆ ਜੀ, ਨੰਦਣ ਦੇ।
ਅੱਛਾ, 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 11 ਵਜੇ ਮੁੜ ਕੇ ਸਵੇਰੇ ਕਿੰਨੇ ਵਜੇ ਆਉਣਾ? ਆਉਣਾ ਕਿੰਨੇ ਵਜੇ ਆ?
ਆ ਵੀ ਚਲਾਉਂਦੇ ਅੰਕਲ ਕਦੀ?
ਤੂੰ ਜਾਂਦਾ ਹੋਇਆ ਮੇਰੇ ਕੋਲ ਪਹੁੰਚ।
ਹੈਂ?
ਨਹੀਂ, ਗਾਂਹ ਜ਼ਿਆਦਾ ਲੋੜ ਪੈ ਜਾਣੀ।
ਬਣਾ ਥੋੜੇ ਜਿਹੇ
ਜਾਂਦਾ ਹੋਇਆ ਮੇਰੇ ਕੋਲ ਹੀ ਲੰਘਣਾ ਤੂੰ।
ਗਰਮੀ ਆਹ।
ਇਹ ਦੋਨੇ ਚਲਾ ਲੈਂਦੇ ਨਾ ਫੇਰ।
ਹੋਰ ਹੋਰ।
ਨਹੀਂ, ਉਹ ਇਸ ਵਾਰੀ ਤਿਆਰ ਕੀਤਾ ਲੱਗਦਾ।
ਨਹੀਂ ਨਹੀਂ, ਪਿਛਲੀ ਵਾਰੀ ਵੀ ਸੀਗਾ।
ਫਿਰ ਮੈਂ ਘਰ ਘਰ ਨੂੰ
ਅੱਛਾ,
ਆਏ ਪਿਛਲੀ ਵਾਰ ਨਾ ਇੱਥੇ ਪਹਿਲਾਂ ਜਾਣ ਖੇਲਣਾ ਸੀ।
ਨਹੀਂ ਜਾਂਦਾ, ਮੈਂ ਇੱਥੇ ਸੌਂ ਜਾਂਦਾ ਆ। ਤੂੰ ਸਵੇਰੇ ਕਿੰਨੇ ਵਜੇ ਆਊਂਗਾ?
ਨਹੀਂ, ਉਹ ਮੈਂ ਕਿਹਾ ਹਲੇ ਲਿਪਿਆ ਲੁਪਿਆ ਨਵਾਂ ਨਾ।
ਉਹ ਤਾਂ ਨਹੀਂ, ਕੜਾਹੇ ਨੂੰ ਤਾਂ ਪੂਰਾ ਲਿਪਣਾ ਪੈਣਾ, ਸੇਕ ਨਾ ਬਾਹਰ ਆਵੇ।
ਓਕੇ।
ਉਹ ਨਹੀਂ ਯਾਰ, ਇਹ ਵੀ ਮੈਨੂੰ ਮੋਰੇ ਕੰਮ ਮੇਰਾ ਕਰਾ ਹੋ ਜਾਣਾ, ਮੈਂ ਜਾ ਕੇ ਬਹਿਣਾ ਵੀ ਆ।
ਕਿੰਨੇ ਵਜੇ ਤੱਕ ਤੁਸੀਂ ਹੁੰਦੇ ਇੱਥੇ ਰਾਤ ਨੂੰ?
ਇੱਥੇ ਸੌਂਦਾ, ਇੱਥੇ ਤਾਰਾ ਚੁੱਕ ਚੱਕ ਜਾਣਾ।
ਤੂੰ ਏਦਾਂ ਕਰੀ ਨਾ, ਮੈਂ ਤੈਨੂੰ ਦੇ ਦੇਣਾ ਇੱਥੇ, ਮੈਨੂੰ ਇਹਨਾਂ ਨੂੰ ਕਹੇ ਨਾ ਵੀ ਉਹ ਜੋ ਤੂੰ ਜਿੰਨਾ ਗੁੜ ਲੈਣਾ
ਓਕੇ। ਇਹ ਪਿਛਲੇ ਸਾਲ ਆ ਗਏ ਇੱਥੇ ਕਿ ਐਤਕੀ ਆਏ?
ਹੈਂ?
ਗੁੜ ਲੈ ਲੈ।
ਐਤਕੀ ਬਣਾਇਆ ਇੱਥੇ?
ਨਹੀਂ, ਪਿਛਲੇ ਸਾਲ ਵੀ ਸੀਗਾ।
ਅੱਛਾ, ਉਹ ਜਾਨ ਖੇਲਾਂ ਤੋਂ ਇੱਥੇ ਆ ਗਿਆ ਨਾ।
ਹਾਂ,
ਓਕੇ। ਤੇ ਪਹਿਲਾਂ ਜਾਨ ਖੇਲਾਂ ਸੀ ਜੀ ਇਹਨਾਂ ਦਾ ਕਾਰੋਬਾਰ, ਹੁਣ ਇੱਧਰ ਆ ਗਏ।
ਨਹੀਂ, ਇਹ ਤਾਂ ਇੱਦਾਂ ਚਲੋ ਫਿਰ ਠੀਕ ਹੈ ਫਿਰ।
ਬਸੀ ਪਿੰਡ ਇਹਨਾਂ ਦਾ। ਹੁਣ ਇੱਥੋਂ ਲਾਓ ਜੀ, ਲਓ ਆ ਕੇ ਗੁੜ ਫਰੈਸ਼ ਪੂਰਾ, ਚਾਹ ਬਣਾਓ, ਜੋ ਮਰਜ਼ੀ ਬਣਾਓ।
ਉਹ ਸਾਡੇ ਬੇਲ ਕਰ ਨਹੀਂ ਹੁੰਦਾ ਜਿਹੜਾ ਹੁੰਦਾ
ਕਿਉਂ ਜੀ, ਚਾਹ ਦਾ ਕੋਈ ਚੱਕਰ ਨਹੀਂ,
ਚਾਹ ਦਾ ਕੋਈ ਚੱਕਰ ਨਹੀਂ।
ਅਸੀਂ ਇਹ ਕਿਹੜੀ ਖੰਡ ਪਾਉਂਦੇ ਆ?
ਦੁੱਧ ਚ ਪਾਓ।
ਫਰੈਸ਼ ਵਾਈ। ਇੱਥੋਂ ਸਾਰੇ ਬੰਦੇ ਆ ਕੇ ਲਿਜਾਂਦੇ ਬਾਹਰ ਨੂੰ, ਜਿਹਨਾਂ ਨੇ ਜਾਣਾ ਇੱਥੋਂ ਲੈ ਕੇ ਜਾਂਦੇ ਆ ਜੀ ਗੁੜ।
ਉਹ ਉਹ ਨਹੀਂ ਲੈਂਦੇ ਸਿਆਲੀ ਵਾਲੀ, ਉਹ ਸਾਡੀ ਭੈਣ ਗਲੀਓ ਸਾਡੀ ਉਹ ਬੋਰੇ ਭਰਾ ਕੇ ਲਿਆਉਂਦੇ ਆ ਮਿਲ ਤੋਂ।
ਇੱਥੇ ਆਪਣੇ ਬੰਦਿਆਂ ਤੋਂ ਲਓ ਜੀ ਸਮਾਨ ਆ ਇੱਥੋਂ ਫਰੈਸ਼ ਗੁੜ, ਸ਼ੱਕਰ, ਜੋ ਮਰਜ਼ੀ ਲਓ।
ਹਾਂ, 30 ਰੁਪਏ 30 ਰੁਪਏ
ਓਏ ਸੌਰੀ ਸੌਰੀ ਯਾਰ।
ਉਹ ਵਿੱਚ ਪਾਉਂਦੇ ਆ।
ਚੰਗਾ ਚੰਗਾ। ਪਾਉਂਦੇ ਆ।
ਮੈਂ ਤੁਹਾਨੂੰ ਕਿਹਾ ਸੁੱਕ ਲੈ ਕੇ ਆਉਣਾ।
ਨਹੀਂ, ਉਹ ਕੋਈ ਨਹੀਂ, ਮੈਨੂੰ ਹੁਣ ਲਾਲਚੀ ਆ।
ਨਹੀਂ ਨਹੀਂ, ਉਹ
ਇਹਨੂੰ ਗੁੜ ਦੀ ਮਾੜਾ ਜਿਹਾ ਦਈਓ, ਦਿਖਾਈਏ ਇਹਦੀ ਵੀਡੀਓ ਬਣਾ।
ਆਹ ਸ਼ੱਕਰ ਜੀ ਬਣੀ ਹੈ।
ਨਹੀਂ ਥੋੜੀ ਥੋੜਾ ਹੁੰਦੀ ਉਹ ਸਾਡੀ ਆਪ।
ਇਹ ਮੈਂ ਤੁਹਾਨੂੰ ਦਿਖਾਉਣਾ ਕਿਹੜੇ ਰੋਡ ਤੇ ਆ ਜੀ। ਇਹ ਹੈਗਾ ਆ ਊਨਾ ਰੋਡ ਆ, ਬੱਸੀ ਪੁਰਾਣੀ ਪਿੰਡ ਵਾ, ਤੇ ਜਿਹੜਾ ਬਾਹਰੋਂ ਬਾਹਰ ਜਾਂਦਾ ਬਾਈਪਾਸ, ਉਹਦੇ ਉੱਤੇ ਬਣਿਆ ਇਹ ਵੇਲਣਾ ਆ। ਐਨ ਪੂਰਾ ਪਿਓਰ, ਕੋਈ ਮਿਲਾਵਟ ਨਹੀਂ ਕਿਸੇ ਚੀਜ਼ ਦੀ ਵੀ। ਦੁੱਧ ਚ ਪਾਓ ਚਾਹੇ ਬਣਾਓ ਚਾਹ, ਜੋ ਮਰਜ਼ੀ ਕਰੋ, ਸ਼ੱਕਰ ਗੁੜ ਬਹੁਤ ਕੁਆਲਿਟੀ ਦਾ ਆ। ਅਸੀਂ ਵੀ ਹੁਣ ਇੱਥੋਂ ਲੈ ਕੇ ਜਾਂਦੇ ਹਾਂ ਹਰੇਕ ਵਾਰੀ ਬਾਹਰ ਨੂੰ, ਤੇ ਹੁਣ ਫੇਰ ਆਏ ਆ ਇੱਥੇ ਬੁੱਕ ਕਰਾਉਣ। ਪਹਿਲਾਂ ਬੁੱਕ ਕਰਾਉਣਾ ਪੈਂਦਾ, ਫੇਰ ਮਿਲਦਾ ਜੀ।
ਖੰਡ ਦਾ ਜਿਹੜੇ ਕੰਮ ਕਰਦੇ ਉਹਨਾਂ ਨੂੰ ਪੁੱਛ ਕੇ ਕੀ ਭਾਅ ਨੇ।
ਖੰਡ ਭਿੰਡੀਆਂ ਦਾ ਭੈਣ ਚੋ ਮੱਘਾਂ ਦੋ
ਚੱਲ ਚੰਗਾ।
ਆ ਜੋਰੇ ਜੋਰਾ
ਇਦਾਂ ਦੇ ਪਾਉਣੇ 3 ਕਿਲੋ।
ਉਹ ਗੁੜ ਮੰਗਦਾ।
ਮੈਂ ਤਾਂ ਉਹਨਾਂ ਕੋਲ ਬੈਠਦਾ ਰਿਹਾ, ਨੂੰ ਪਤਾ ਸਾਰਾ ਮੈਂ ਖੰਡ ਨੂੰ।
ਇਹ ਪਾਉਂਦੇ ਮਾੜੀ ਥਾਂ ਥੱਲੇ ਥੱਲੇ ਦੀ ਖਿਲਰੀ ਹੁੰਦੀ।
ਨਹੀਂ, ਉਹੀ
ਆਹੋ
ਖਾ ਰਿਹਾ ਗੁੜ, ਪਹਿਲੀ ਵਾਰ ਇਹਨੇ ਟੇਸਟ ਕੀਤਾ ਗੁੜ।
ਨਹੀਂ, ਉਹੀ ਜਿਹੜਾ ਕੂੜਾ ਜਿਹੜਾ ਮਿਲਦਾ
ਯਾਰ ਕਿੱਧਰ
ਖਾ ਖਾ ਜੋਰੇ, ਇਹ ਆ ਤੇਰੀਆਂ ਕੈਂਡੀਆਂ ਕੁੰਡੀਆਂ ਨਹੀਂ ਹੈਗੀਆਂ ਨਾਰਵੇ ਦੀਆਂ, ਇਹ ਆ ਇੰਡੀਆ ਦੀਆਂ ਕੈਂਡੀਆਂ ਸਾਡੀਆਂ। ਖਾ,
ਪਾਪਾ ਦੀ ਕੈਂਡੀ।
ਖੰਡ ਵੀ ਸਾਲੀ ਖਰੀ ਹੋਵੇ ਤਾਂ ਵੀ ਕੋਈ ਗੱਲ ਨਹੀਂ।
ਆਹੋ,
ਆਹੋ,
ਫੇਰ ਭਿੰਡੀਆਂ ਦਾ, ਭਿੰਡੀਆਂ
ਭਿੰਡੀਆਂ ਚੱਕਦਾ ਉਹ ਨਕਾਰ ਨੂੰ
ਭਿੰਡੀਆਂ ਦਾ ਵੀ
ਸਾਰਾ ਸਵਾਦ ਹੀ ਲੱਗ ਜਿਹਾ ਆ।
ਲਾਉਂਦੇ ਆ।
ਨਾ ਫੇਰ ਸੋਢੇ ਵਾਲੀ ਭਿੰਡੀ ਹੁਣ
ਬਹੁਤ ਸਵਾਦ ਆ ਇਹ, ਪਤਾ ਪਿਓਰ ਆ, ਇਹਦੇ ਵਿੱਚ ਕੋਈ ਮਿਲਾਵਟ ਥੋੜੀ ਕਿਸੇ ਚੀਜ਼ ਦੀ।
ਕਰਦੇ ਆ।
ਇੱਥੇ ਭਿੰਡੀਆਂ ਦਾ ਵੀ ਆ ਥੋੜਾ ਰੱਖਿਆ
ਔਰ ਸਿੱਪੀ, ਕਿੰਨਾ ਚਿਰ ਹੋ ਗਿਆ ਇੱਥੇ ਲੱਗੇ ਆਉਂਦੇ ਨੂੰ?
ਉਹ ਵੀ ਪਾਉਂਦੇ ਨਾ ਭਿੰਡੀਆਂ ਦੇ।
5-6 ਦਿਨ? ਪਹਿਲਾਂ ਉੱਧਰ ਵੀ ਜਾਂਦਾ ਸੀ ਧਿਆਨ ਖੇਲਾ? ਹੈਂ? ਅੱਛਾ, ਅੱਛਾ। ਵਧੀਆ, ਇੱਥੇ ਆਪਣੇ ਪਿੰਡ ਦਾ ਕੰਮ ਆ।
ਦੁਕਾਨਾਂ ਵਾਲੇ ਰੱਖੇ ਹੁੰਦੇ ਦੋ ਦੋ, ਉਹ ਸਿੱਟ ਦੇ ਸਿੱਟਣੇ ਵਿੱਚ।
ਲਓ ਜੀ।
ਇਹ ਰੰਗ ਕਾਰਡ ਅੰਦਰ ਪਾ ਦੇਣਾ ਉਹ।
ਕਿਸ ਤਰ੍ਹਾਂ ਕਿਲੋ?
ਰੰਗ ਕਾਰਡ। ਆਹ ਤਾਂ ਪੱਤ ਹਜੇ ਜ਼ਿਆਦਾ ਹੋ ਗਈ ਆ।
ਆਹ ਤਿਆਰ ਹੋ ਰਿਹਾ ਜੀ, ਖਾਵਾਂਗੇ ਹੁਣ ਗਰਮ ਗਰਮ ਇਹਨਾਂ ਕੋਲ ਲੈ ਕੇ।
ਕੈਮੀਕਲ ਨਾਲ ਉਹਨਾਂ ਨੇ ਉਹ ਅੱਗੇ ਫੇਰ
ਨਹੀਂ, ਨਹੀਂ, ਅੱਗੇ
ਜੇ ਕਹਿੰਦੇ ਸ਼ੱਕਰ ਬਣਾਉਣੀ ਆ ਜੀ, ਫੇਰ ਇਹਦੇ ਵਿੱਚ ਪੈ ਜਾਂਦੇ ਮਿੱਠਾ ਸੋਡਾ, ਫੇਰ ਫੁੱਲ ਜਾਣਾ ਇਹਨੇ। ਤੇ ਬਸ ਫੇਰ।
ਇਹਦੇ ਚ ਨਾ ਥੱਲੇ ਜਦੋਂ ਪਾਉਣ ਲੱਗਣਾ, ਹਾਂ, ਪਹਿਲਾਂ ਗੰਢ ਦੇ ਉੱਤੇ ਜਿੱਦਾਂ ਨਮਕ ਨਹੀਂ ਸਿੱਟੀ ਦਾ, ਉਦਾਂ ਮਾੜਾ ਮਾੜਾ ਉਹ ਸਿੱਟ ਦੇਣਾ।
ਮਿੱਠਾ ਸੋਡਾ।
ਮਿੱਠਾ ਸੋਡਾ ਥੱਲੇ ਹਲਕਾ ਹਲਕਾ। ਜਿੱਦਾਂ ਹੀ ਇਹਨੇ ਪਾਉਣਾ ਵਿੱਚ, ਉਹਨੇ ਫੁੱਲ ਕੇ ਬਾਹਰ ਨੂੰ ਆਉਣਾ।
ਓਕੇ।
ਉਹ ਇੰਨੇ ਪੱਤ ਨਾਲ, ਪੱਤ ਇੰਨੀ ਹੁੰਦੀ ਆ ਉਹ, ਪਰ ਇਹਨੇ ਗੰਢ ਨੇ ਭਰ ਜਾਣਾ ਉੱਪਰ ਤੱਕ, ਫੁਲਾਵਟ ਆ ਜਾਂਦੀ ਨਾ।
ਨਹੀਂ, ਭਾਰ ਉਨਾ ਹੀ ਰਹਿੰਦਾ?
ਭਾਰ ਉਨਾ।
ਨਹੀਂ,
ਭਾਰ ਬੰਨੇ ਫੁੱਲਦੀ ਆ ਉਹ।
ਨਹੀਂ, ਜਿੰਨਾ ਮੰਨ ਲਓ 10 ਕਿਲੋ ਗੁੜ ਤੇ 10 ਕਿਲੋ ਸ਼ੱਕਰ ਬਣੂ ਫੇਰ।
ਥੋੜ੍ਹੀ ਬਹੁਤੀ ਦਾ ਫਰਕ ਆ, ਜ਼ਿਆਦਾ ਨਹੀਂ।
ਅੱਧਾ ਅੱਧਾ ਪੌਣਾ ਕਿਲੋ ਘਟ ਜਾਣੀ ਆ ਬਸ।
ਇੰਨਾ ਕੁ ਤਾਂ ਚੱਲ ਜਾਂਦਾ। ਇਹ ਵੀ ਤਾਂ ਅੰਦਾਜ਼ਾ ਹੀ ਆ ਇਹਨਾਂ ਦਾ।
ਆਹ ਦੇਖੋ ਜੀ।
ਹੋਣੀ ਆ 12, 14 ਕਿੰਨੇ।
ਹੋ ਗਿਆ ਤਿਆਰ, ਆ ਲੱਗੇ ਲਾਉਣ ਅੰਕਲ ਜੀ।
ਇਹ ਇੰਨੀ ਕੁ ਹੋਣੀ ਆ 5-6।
ਅੱਗੇ ਸੌ ਪੰਜਾਂ ਪੀਪਿਆਂ ਦੀ 12 ਕੁ ਕਿਲੋ।
ਕੈਂਡੀ। ਉਹ ਕੈਂਡੀ।
ਉਹ ਦਵਾਈਆਂ ਥੱਲੇ ਸਿੱਟੀਆਂ।
ਇਹ ਤੁਹਾਡੀ ਵੀਡੀਓ ਜੀ ਸਾਰੀ ਦੁਨੀਆ ਨੇ ਦੇਖਣੀ ਆ ਹੁਣ।
ਉਹ ਦੇ ਬਈ।
ਸਾਡੇ ਉੱਧਰ ਬਾਹਰ ਸਭ ਨੇ ਦੇਖਣਾ। ਤੁਹਾਡੇ ਮੁੰਡਾ ਵੀ ਦੇਖਣਗਾ, ਉਹ ਵੀ ਦੇਖੂਗਾ, ਮਨਜੀਤਾ ਵੀ। ਉਹ ਵੀ ਦੇਖਦਾ ਨਾ ਮੇਰੀ ਵੀਡੀਓ। ਉਹ ਦੇਖੂਗਾ ਆਪਣੇ ਬਾਪੂ ਨੂੰ ਕਿੱਦਾਂ ਲੱਗਾ। ਆਹ ਦੇਖ ਲਾ ਮਨਜੀਤੇ, ਤੇਰਾ ਬਾਪੂ ਖਿੱਚਦਾ ਪੂਰਾ ਕੰਮ। ਆਹ ਤੇਰਾ ਚਾਚਾ ਦੇਖ ਲਾ।
ਲਾਉਣ ਲੱਗਾ ਲੱਗਦਾ ਪੇਸੀਆਂ, ਅੱਗੇ ਤਾਂ ਨਹੀਂ ਲਾਉਂਦਾ ਸੀ।
ਨਹੀਂ, ਲਾ ਲੈਂਦੇ ਕਦੀ ਕਦੀ।
ਕਦੇ ਕਦੇ।
ਖਾਣਾ ਇਹ?
ਉਹ ਕਾਗਜ਼ ਲੈਣਾ ਪੈਣਾ, ਕਾਗਜ਼ ਲੈਂਦੇ ਆ, ਅਖਬਾਰ ਲੈਣੀ ਪੈਣੀ।
ਆਹ ਲਿਆਂਦਾ ਜੀ, ਦੇਖੋ ਗਰਮ ਗਰਮ ਪਵਾ ਕੇ।
ਉਹ ਮਾਰਦਾ ਸੀ ਉਹ।
ਤਾਂ ਬਹੁਤ ਗਰਮ ਆ।
ਜ਼ਰਾ ਖਾ ਕੇ ਦੇਖਣਾ।
ਜ਼ੋਰੇ ਨਾ ਮੂੰਹ ਦੇ ਉਹਦਾ।
ਆਪਾਂ ਉਹ ਆ। ਹਾਂ।
ਇਹਦਾ ਆਪਣਾ ਹੀ ਸਵਾਦ ਆ। ਖਾ ਕੇ ਦੇਖ ਲੰਬੜਾ।
ਮੈਨੂੰ ਪਤਾ ਆ ਦੱਸ।
ਇਹਦੀ ਬਣਾਈ, ਇਹਦੀ ਬਣਾਈ। ਤਾਜ਼ਾ ਗੁੜ। ਬਾਹਲੇ ਖੁਸ਼ ਆ ਜੋ, ਕਿੱਦਾਂ ਦਾ ਆ?
ਖਾਣ ਜੋਗਾ ਲੈ ਆਏ ਆ ਜੀ ਘਰੇ। ਹੁਣ ਇਹ ਆ ਕਿ ਜਦੋਂ ਜਾਵਾਂਗੇ ਨਾ ਬਾਹਰ ਨੂੰ, ਫੇਰ ਲੈ ਕੇ ਜਾਂਦੇ ਆ। ਦੱਸ ਦਿੱਤਾ ਉਹਨਾਂ ਨੂੰ ਕਿੰਨਾ ਕੁ ਚਾਹੀਦਾ, ਫੇਰ ਉਸ ਹਿਸਾਬ ਨਾਲ ਰੈਡੀ ਕਰ ਦੇਣਗੇ। ਚਲੋ ਜੀ, ਚੱਲਦੇ ਹਾਂ ਹੁਣ ਘਰ ਤੇ ਫੇਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਓਕੇ, ਟੇਕ ਕੇਅਰ ਜੀ, ਆਪਣਾ ਖਿਆਲ ਰੱਖਿਓ, ਬਾਏ ਬਾਏ।